ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਨੋ ਨਹੀਂ ਸੋ ਸਿੱਖ ਹਮਾਰਾ। ਕਹਿੰਦੇ ਜਿਹੜੇ ਗੁਰਬਾਣੀ ਦਾ ਸਤਿਕਾਰ ਨਹੀਂ ਕਰਦੇ, ਗੁਰਬਾਣੀ ਦਾ ਅਦਬ ਨਹੀਂ ਕਰਦੇ, ਮਹਾਰਾਜ ਜੀ ਕਹਿੰਦੇ ਸਾਡੇ ਕੁਛ ਨਹੀਂ ਲੱਗਦੇ। ਇਹ ਗੱਲ ਯਾਦ ਰੱਖੀਏ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਜਾਣ ਲਿਆ, ਉਹ ਤੇ ਫਿਰ ਮਹਾਰਾਜ ਲਈ ਸਭ ਕੁਝ ਕਰਨਗੇ, ਅਦਬ ਕਰਨਗੇ, ਸਤਿਕਾਰ ਕਰਨਗੇ, ਉਹ ਜੋ ਕਰ ਸਕਦੇ ਨੇ ਉਹ ਕਰਨਗੇ। ਇਸ ਲਈ ਮਹਾਰਾਜ ਜੀ ਨੇ ਬਚਨ ਕੀਤਾ ਸੀ ਨਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮਹਾਰਾਜ ਜੀ ਕਹਿੰਦੇ ਆ ਗੁਰੂ ਤੁਹਾਡਾ ਜੇ, ਇਹਨੂੰ ਰੱਬ ਕਰਕੇ ਜਾਣਨਾ ਆ। ਮਹਾਰਾਜ ਜੀ ਮੇਰਾ ਤੁਹਾਡਾ ਭਲਾ ਕਰਨਾ। ਹਮੀਰੀ ਪਿੰਡ ਪੈਂਦਾ ਆ ਬੰਗਿਆਂ ਦੇ ਲਾਗੇ। ਇਸ ਪਿੰਡ ਵਿੱਚ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਰੁਕੇ। ਰੁਕੇ ਤੇ ਇੱਕ ਦਿਨ ਸੈਰ ਕਰਨ ਬਾਹਰ ਗਏ। ਸੈਰ ਕਰਦਿਆਂ ਕਰਦਿਆਂ ਕੀ ਤੱਕਦੇ ਨੇ ਕਿ ਇੱਕ ਕੂੜੇ ਦੇ ਢੇਰ ਉੱਪਰ ਕੁਝ ਕਾਗਜ਼ ਪਏ ਨੇ। ਇਹਨਾਂ ਕਾਗਜ਼ਾਂ ਨੂੰ ਜਦੋਂ ਗੌਰ ਨਾਲ ਮਹਾਂਪੁਰਖਾਂ ਨੇ ਨੇੜੇ ਹੋ ਕੇ ਤੱਕਿਆ, ਕੀ ਤੱਕਦੇ ਪਏ ਨੇ ਕਿ ਉੱਥੇ ਗੁਰਬਾਣੀ ਦੇ ਕੁਝ ਅੱਖਰ ਲਿਖੇ ਹੋਏ, ਗੁਰਬਾਣੀ ਦੇ ਸ਼ਬਦ ਲਿਖੇ ਹੋਏ। ਉਹਨਾਂ ਨੇ ਉਸ ਕਾਗਜ਼ ਨੂੰ ਚੁੱਕਿਆ, ਸਾਫ਼ ਕੀਤਾ, ਬੜੀ ਸਾਫ਼ ਸੁਥਰੀ ਜਗ੍ਹਾ ਤੇ ਲਿਆ ਕੇ ਰੱਖਿਆ। ਸਿੱਖਾਂ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਗੁਰਬਾਣੀ ਦੇ ਸ਼ਬਦ ਪੇਜ ਉੱਪਰ ਲਿਖੇ ਸਨ, ਕਾਗਜ਼ ਉੱਪਰ ਲਿਖੇ, ਇੰਨਾ ਸਤਿਕਾਰ ਕਰਨ ਦੀ ਕੀ ਲੋੜ ਏ? ਬਾਬਾ ਜੀ ਕਹਿੰਦੇ ਕੌਮ ਦੀ ਦੁਰਦਸ਼ਾ ਹੀ ਇਹ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣਾ ਅੰਗ ਨਹੀਂ ਜਾਣਦੇ, ਆਪਣੀ ਨਹੀਂ ਜਾਣਦੇ। ਉਹ ਕਹਿੰਦੇ ਸੜਕਾਂ ਦੇ ਉੱਪਰ, ਗਲੀਆਂ ਦੇ ਉੱਪਰ ਇਹ ਕਾਗਜ਼ ਰੁਲਦੇ ਪਏ ਹੋਣ ਤੇ ਅਸੀਂ ਉਹਨਾਂ ਦੀ ਕਦਰ ਨਾ ਕਰੀਏ। ਸਾਨੂੰ ਕਦਰ ਕਰਨੀ ਪਏਗੀ। ਹਰੇਕ ਸਿੱਖ ਦੇ ਅੰਦਰ, ਹਰੇਕ ਆਸੇ-ਪਾਸੇ ਰਹਿਣ ਵਾਲੇ ਦੇ ਹਿਰਦੇ ਅੰਦਰ ਸਾਨੂੰ ਇਹ ਗੱਲ ਬਿਠਾ ਦੇਣੀ ਪਏਗੀ ਕਿ ਗੁਰਬਾਣੀ ਦਾ ਅਦਬ ਜ਼ਰੂਰ ਕਰਨਾ ਆ ਤੇ ਨਿਰਾਦਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਕਿਹਾ ਜਿਹੜੀ ਕੌਮ ਦੀ ਦੁਰਦਸ਼ਾ ਹੁੰਦੀ ਪਈ ਏ, ਮਾੜੀ ਹੋਣੀ ਏ, ਮਾੜੀ ਹੋ ਰਹੀ ਹੈ, ਇਹਦੇ ਪਿੱਛੇ ਇੱਕ ਕਾਰਨ ਹੈ ਕਿ ਸਿੱਖ ਗੁਰਬਾਣੀ ਦਾ ਸਤਿਕਾਰ ਨਹੀਂ ਕਰਦੇ, ਅਦਬ ਨਹੀਂ ਕਰਦੇ। ਉਹਨਾਂ ਸਮਝਾਇਆ, ਉਹ ਦੁਨੀਆ ਦੇ ਲੋਕੋ ਸਿੱਖੋ, ਜੇ ਕੁਝ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਲੈਣਾ ਆ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ, ਮਹਾਰਾਜ ਜੀ ਦਾ ਉਪਦੇਸ਼ ਇਹ ਬਾਅਦ ਵਿੱਚ ਤੁਹਾਡੇ ਤੇ ਅਸਰ ਕਰੇਗਾ, ਪਹਿਲਾਂ ਮਹਾਰਾਜ ਜੀ ਦਾ ਅਦਬ ਕਰਨਾ ਪਏਗਾ। ਇਸ ਲਈ ਇੱਕ ਬੜੇ ਪਿਆਰੇ ਮੇਰੇ ਸੱਜਣ ਨੇ, ਉਹ ਕਹਿੰਦੇ ਹੁੰਦੇ ਆ ਕਿ ਪਿਆਰ ਦੀ ਇੱਕ ਨਿਸ਼ਾਨੀ ਹੈ ਕਿ ਤੁਹਾਡੇ ਵਿੱਚੋਂ ਅਦਬ ਨਹੀਂ ਮੁੱਕਦਾ। ਅਦਬ ਤੁਹਾਡੇ ਪਿਆਰ ਦੀ ਨਿਸ਼ਾਨੀ ਹੁੰਦੀ ਹੈ। ਤੇ ਆਪਾਂ ਕਹੀਏ ਜੇ ਅਸੀਂ ਮਹਾਰਾਜ ਨੂੰ ਤੇ ਬਿਲਕੁਲ ਕੋਈ ਸੇਵਾ ਸੰਭਾਲ ਨਹੀਂ ਕਰਨੀ ਤੇ ਉਂਝ ਹੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਗੱਲਾਂ ਨਾਲ ਸਿੱਖ ਨਹੀਂ ਬਣਿਆ ਜਾਣਾ। ਪਿਆਰ ਦੇ ਕੁਝ ਲੱਛਣ ਹੁੰਦੇ ਨੇ, ਕੁਝ ਪ੍ਰਗਟਾਅ ਹੁੰਦੇ ਨੇ, ਸ਼ਿਸ਼ਟਾਚਾਰ ਦੇ ਕੁਝ ਮਹਾਰਾਜ ਦੇ ਵੱਡਿਆਂ ਨੇ ਸਿਸਟਮ ਬਣਾਏ, ਉਹਨੂੰ ਸਾਨੂੰ ਫੋਲੋ ਕਰਨਾ ਪਏਗਾ, ਮੰਨਣਾ ਪਏਗਾ। ਬਾਬਾ ਜੀ ਨੇ ਉਹਨਾਂ ਸਿੰਘਾਂ ਨੂੰ ਸਮਝਾਇਆ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਇੱਕ ਪ੍ਰਣ ਕਰੀਏ, ਲੱਗੇਗੀ ਤੇ ਗੱਲ ਕੌੜੀ ਪਰ ਸੱਚ ਏ, ਅੱਜ ਜੋ ਸਾਡੇ ਪੰਜਾਬ ਦੀ ਆ ਬੁਰੀ ਹਾਲਤ ਹੋਈ ਪਈ ਹੈ, ਨਸ਼ਿਆਂ ਦੀ ਅੱਗ ਲੱਗੀ ਪਈ, ਵੈਰ ਈਰਖਾ ਦਵੈਸ਼ ਚੌਧਰਪੁਣੇ ਦੀ ਅੱਗ ਲੱਗੀ ਪਈ, ਇਹਦੇ ਪਿੱਛੇ ਇੱਕ ਕਾਰਨ ਮੈਨੂੰ ਜੋ ਦਿਸਦਾ ਉਹ ਇਹ ਹੈ ਕਿ ਅਸੀਂ ਗੁਰਦੁਆਰੇ ਤੇ ਬਹੁਤ ਬਣਾ ਲਏ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਨਹੀਂ ਅਸੀਂ ਕਰਦੇ। ਨਾ ਗੁਰਦੁਆਰੇ ਚਲਾਉਣ ਵਾਲੇ ਕਰਦੇ ਨੇ ਤੇ ਨਾ ਗੁਰਦੁਆਰੇ ਰਹਿਣ ਵਾਲੇ ਕਰਦੇ ਨੇ। ਮੇਰੀ ਬੇਨਤੀ ਭਾਵੇਂ ਤੁਹਾਨੂੰ ਸੌਖੀ ਲੱਗੇ, ਔਖੀ ਲੱਗੇ, ਪਰ ਹੈ ਇਹ ਸੱਚ ਆ।